ਅ, ਅੱਜ ਸੀਬੀਆਈ ਕੋਰਟ ਦੇ ਵਿੱਚ ਸਰਦਾਰ ਹਰਚਰਨ ਸਿੰਘ ਭੁੱਲਰ ਜੀ ਨੂੰ ਪੇਸ਼ ਕੀਤਾ ਗਿਆ ਸੀ, ਜਿੱਥੇ ਮੈਂ ਆਰਪੀਐਸ ਬਾੜਾ, ਐਚਐਸ ਧਨੋਆ ਜੀ, ਏਐਸ ਸੁਖੀਜਾ ਜੀ, ਸੋ ਸਾਰੀ ਲੀਗਲ ਟੀਮ ਅਪੀਅਰ ਹੋਈ ਸੀ ਉਹਦੇ ਵਿੱਚ। ਅੱਜ ਸੀਬੀਆਈ ਕੋਰਟ ਦੇ ਵਿੱਚ ਸੀਬੀਆਈ ਨੇ ਸਿਰਫ ਜੁਡੀਸ਼ੀਅਲ ਕਸਟਡੀ ਦੀ ਮੰਗ ਕੀਤੀ ਸੀ, ਜਿਹੜੀ ਮਾਨਯੋਗ ਅਦਾਲਤ ਨੇ ਮੰਨ ਕੇ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਹੈ। ਕੋਈ ਰਿਮਾਂਡ ਲਈ ਕੰਟੈਸਟ ਨਹੀਂ ਕੀਤਾ ਗਿਆ ਔਰ ਜੁਡੀਸ਼ੀਅਲ ਕਸਟਡੀ 'ਚ ਭੇਜ ਕੇ ਅਗਲੀ ਤਰੀਕ ਜਿਹੜੀ ਹੈ ਉਹ ਇਕੱਤੀ ਅਕਤੂਬਰ ਫਿਕਸ ਕੀਤੀ ਗਈ ਹੈ ਜੀ।
ਅੱਛਾ, ਭੁੱਲਰ ਸਾਹਿਬ ਦੇ ਉੱਥੇ ਜਿਹੜੀ ਹੈ ਕਾਫੀ ਰਿਕਵਰੀ ਹੋਈ, ਚਾਹੇ ਘੜੀਆਂ ਦੀ ਗੱਲ ਕਰੀਏ, ਲਗਜ਼ਰੀ ਗੱਡੀਆਂ ਉੱਥੇ ਜਿਹੜੀਆਂ ਉਹਨਾਂ ਦੀ ਚਾਬੀਆਂ ਮਿਲੀਆਂ।
ਦੇਖੋ, ਇਹ ਸਾਰੀਆਂ ਗੱਲਾਂ ਜੋ ਕੱਲ੍ਹ ਨਿਊਜ਼ ਵਿੱਚ ਆ ਰਹੀਆਂ ਸੀਗੀਆਂ, ਅੱਜ ਕੋਰਟ 'ਚ ਇਹਦੇ ਬਾਰੇ ਕੋਈ ਗੱਲ ਨਹੀਂ ਹੋਈ, ਕਿਉਂਕਿ ਜੇ ਹੁੰਦੀ ਤਾਂ ਉਹ ਜ਼ਰੂਰ ਇਹਦੇ ਬੇਸਿਸ ਦੇ ਉੱਪਰ ਰਿਮਾਂਡ ਦੀ ਮੰਗ ਕਰਦੇ, ਪਰ ਉਹਨਾਂ ਨੇ ਸਿਰਫ ਜੁਡੀਸ਼ੀਅਲ ਕਸਟਡੀ ਦੀ ਮੰਗ ਕੀਤੀ ਹੈ, ਜੋ ਕੋਰਟ ਨੇ ਮੰਨ ਕੇ ਜੁਡੀਸ਼ੀਅਲ ਕਸਟਡੀ ਵਿੱਚ ਹੀ ਭੇਜਿਆ ਉਹਨਾਂ ਨੂੰ।
ਅੱਛਾ, ਇੱਕ ਮੈਡੀਕਲ ਦੀ ਵੀ ਗੱਲ ਰੱਖੀ ਹੈ ਕਿ ਤਬੀਅਤ ਕਿਸ
ਉਹਨਾਂ ਦੀ ਕੁਝ ਮੈਡੀਕਲ ਕੰਡੀਸ਼ਨ ਸੀ, ਜਿਹਨਾਂ he was on he on injections, ਸੋ ਉਹ ਕੋਰਟ ਨੇ ਮੰਨ ਕੇ ਐਕਸੈਪਟ ਕਰਕੇ ਰਿਕੁਐਸਟ, ਜੋ ਜੇਲ੍ਹ ਮੈਨੂਅਲ ਦੇ ਅਕੋਰਡਿੰਗਲੀ ਉਹਨਾਂ ਨੂੰ time to time Har medical medical facility ਦਿੱਤੀ ਜਾਏਗੀ ਉੱਥੇ।
ਠੀਕ।
सर, कितने बजे गिरफ्तारी किया था, अ, बताया हुआ है इन्होंने?
ਅਰੈਸਟ ਮੀਮੋ ਅੱਜ ਸ਼ਾਮ ਅੱਠ ਵਜੇ ਦਾ ਟਾਈਮ ਹੈ, ਪਰ ਕੱਲ੍ਹ ਨੂੰ ਗਿਆਰਾਂ ਵਜੇ ਮੋਹਾਲੀ ਆਫਿਸ ਤੋਂ ਲਿਆਂਦਾ ਗਿਆ ਸੀ। ਸੋ ਅੱਗੇ ਬਾਕੀ ਡਾਕੂਮੈਂਟਸ ਦੇਖ ਕੇ ਫਿਰ ਦੇਖਦੇ ਹਾਂ ਜੀ ਕਿਵੇਂ ਪੈਰਵਾਈ ਕਰਨੀ ਹੈ।